ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਜੇਕਰ ਸ਼ਨੀਵਾਰ ਦੇ ਦਿਨ ਤੁਸੀਂ ਇਹ 4 ਕੰਮ ਕਰ ਲੈਂਦੇ ਹੋ ਤਾਂ ਘਰ ਦੀ ਬਰਕਤ, ਘਰ ਦੀ ਸੁੱਖ ਸ਼ਾਂਤੀ ਦਿਨੋਂ ਦਿਨ ਵੱਧਦੀ ਹੀ ਜਾਵੇਗੀ, ਸਾਡੇ ਘਰ ਦੀ ਤਰੱਕੀ ਵਿੱਚ ਵਾਧਾ ਹੋਵੇਗਾ। ਤਾਂ ਫਿਰ ਉਹ ਕਿਹੜੇ 4 ਕੰਮ ਨੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤਾਂ ਆਓ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਕਿ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹਦਾ ਘਰ ਅਤੇ ਉਹਦਾ ਪਰਿਵਾਰ ਉਹਦੇ ਲਈ ਬਹੁਤ ਮਾਇਨੇ ਰੱਖਦਾ ਹੈ, ਉਹਦੀ ਕਾਮਯਾਬੀ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਹੈ। ਕਿਉਂਕਿ ਜੇਕਰ ਘਰ ਪਰਿਵਾਰ ਵੱਲੋਂ ਠੰਡੀ ਵਾ ਆਉਂਦੀ ਹੋਵੇ, ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਉਹਦੇ ਘਰ ਪਰਿਵਾਰ ਦੇ ਵਿੱਚ ਹਰ ਵੇਲੇ ਸੁੱਖ ਸ਼ਾਂਤੀ ਹੋਵੇ, ਘਰ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਹੈ, ਘਰ ਦੇ ਜੀ ਤੰਦਰੁਸਤ ਨੇ, ਤਾਂ ਘਰ ਦਾ ਮੁਖੀਆ ਆਪੇ ਹੀ ਖੁਸ਼ ਰਹਿੰਦਾ ਹੈ। ਕਿਉਂਕਿ ਦੇਖੋ, ਆਪਣੀ ਜ਼ਿੰਦਗੀ ਦਾ ਅੱਧਿਓਂ ਜ਼ਿਆਦਾ ਸਮਾਂ ਆਪਣੇ ਘਰ ਦੇ ਵਿੱਚ ਬਿਤਾਉਂਦੇ ਆ, ਭਾਵੇਂ ਕਿ ਸੌਂ ਕੇ ਬਿਤਾਈਏ, ਪਰ ਆਪਣੇ ਦਿਨ ਦਾ, ਆਪਣੀ ਜ਼ਿੰਦਗੀ ਦਾ ਅੱਧਾ ਅੱਧਾ ਸਮਾਂ ਸਾਡੇ ਘਰ ਦੇ ਵਿੱਚ ਹੀ ਬੀਤਦਾ ਹੈ ਤੇ ਪਰਿਵਾਰ ਦਾ ਹਰ ਵੇਲੇ ਸਾਡੇ ਨਾਲ ਰਹਿੰਦਾ ਹੈ। ਸਰੀਰਕ ਤੌਰ ਤੇ ਭਾਵੇਂ ਆਪਾਂ ਆਪਣੇ ਪਰਿਵਾਰ ਤੋਂ ਦੂਰ ਬੈਠੇ ਹੋਈਏ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹੋਈਏ, ਪਰ ਪਰਿਵਾਰ ਦੀ ਫਿਕਰ, ਚਿੰਤਾ ਤਾਂ ਬੰਦੇ ਨੂੰ ਹਰ ਵੇਲੇ ਲੱਗੀ ਰਹਿੰਦੀ ਆ ਕਿ ਮੇਰਾ ਪਰਿਵਾਰ ਸੁਖੀ ਵਸੇ, ਮੇਰੇ ਬੱਚੇ ਠੀਕ ਠਾਕ ਹੋਣ, ਮੈਂ ਆਪਣੇ ਪਰਿਵਾਰ ਦੇ ਲਈ ਉਹ ਸਭ ਕੁਝ ਕਰ ਪਾਵਾਂ ਜੋ ਚਾਹੁੰਦੇ ਆ। ਭਾਵ ਕਿ ਜਿਹਦੇ ਸਿਰ ਦੇ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਆ ਨਾ, ਉਹਨੂੰ ਬਹੁਤ ਤਰ੍ਹਾਂ ਦੇ ਫਿਕਰ ਹੁੰਦੇ ਆ। ਫਿਰ ਇਸ ਕਰਕੇ ਪਰਿਵਾਰ ਦਾ ਵੀ ਫਰਜ਼ ਬਣਦਾ ਹੈ ਕਿ ਜਿਸ ਬੰਦੇ ਦੇ ਸਿਰ ਤੇ ਪਰਿਵਾਰ ਦੀ ਜ਼ਿੰਮੇਵਾਰੀ ਆ, ਉਹਨੂੰ ਇਦਾਂ ਦਾ ਮਾਹੌਲ ਦਿਓ ਕਿ ਉਹ ਆਪਣੇ ਸਾਰੇ ਹੀ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵੇ। ਕਿਉਂਕਿ ਜੇਕਰ ਹਰ ਵੇਲੇ ਉਹ ਘਰ ਦੀ ਚਿੰਤਾ ਰਹੀ, ਘਰ ਦੀ ਟੈਨਸ਼ਨ ਰਹੀ, ਤਾਂ ਫਿਰ ਉਹ ਆਪਣੇ ਬਾਹਰ ਦੇ ਕੰਮਾਂ ਕਾਰਾਂ ਨੂੰ ਕਿਸ ਤਰੀਕੇ ਦੇ ਨਾਲ ਕਰੇਗਾ। ਸੋ ਮੁੱਕਦੀ ਗੱਲ ਇਹ ਆ ਕਿ ਹਰ ਬੰਦਾ ਉਹਦੇ ਲਈ ਆਪਣਾ ਘਰ ਪਰਿਵਾਰ ਬੇਹੱਦ ਜ਼ਰੂਰੀ ਆ, ਉਹਦੀ ਜ਼ਿੰਦਗੀ ਦੇ ਵਿੱਚ ਉਹ ਮੁੱਖ ਭੂਮਿਕਾ ਨਿਭਾਉਂਦਾ ਹੈ। ਤਾਂ ਘਰ ਦਾ ਮਾਹੌਲ ਸ਼ਾਂਤ, ਪਵਿੱਤਰ, ਪੋਜ਼ੀਟਿਵ ਹੋਣਾ ਚਾਹੀਦਾ ਹੈ, ਤਾਂ ਫਿਰ ਬੰਦੇ ਦੇ ਹਰ ਕੰਮ ਦੇ ਉੱਤੇ ਚੰਗਾ ਪ੍ਰਭਾਵ ਪਵੇਗਾ। ਉਹ ਤਨ ਮਨ ਧਨ ਪੱਖੋਂ ਹਰ ਪੱਖੋਂ ਕਾਮਯਾਬ ਹੋਵੇਗਾ, ਮਜ਼ਬੂਤ ਰਹੇਗਾ, ਖੁਸ਼ ਵੀ ਰਹੇਗਾ, ਤਨ ਵੀ ਤੰਦਰੁਸਤ ਰਹੇਗਾ। ਜੇ ਤਨ ਮਨ ਦੋਵੇਂ ਤੰਦਰੁਸਤ ਨਰੋਏ ਆ ਤੇ ਫਿਰ ਕੰਮਾਂ ਕਾਰਾਂ ਦੇ ਵਿੱਚ ਬਰਕਤਾਂ ਤਾਂ ਆਪੇ ਹੀ ਪੈਣੀਆਂ ਨੇ। ਤਾਂ ਫਿਰ ਆਪਾਂ ਆਪਣੇ ਘਰ ਪਰਿਵਾਰ ਦੇ ਮਾਹੌਲ ਨੂੰ ਹਮੇਸ਼ਾ ਖੁਸ਼ਨੁਮਾ, ਪੋਜ਼ੀਟਿਵ ਕਿਸ ਤਰ੍ਹਾਂ ਬਣਾ ਕੇ ਰੱਖਣਾ ਹੈ, ਕਿਉਂਕਿ ਘਰ ਤੋਂ ਹੀ ਸਾਨੂੰ ਉਹ ਐਨਰਜੀ ਮਿਲਦੀ ਆ ਜਿਹਦੇ ਨਾਲ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਆ। ਆਪਣੇ ਕੰਮਾਂ ਕਾਰਾਂ ਦੇ ਵਿੱਚ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਬਹੁਤ ਪਰੇਸ਼ਾਨੀਆਂ, ਟੈਨਸ਼ਨਾਂ, ਆਪਾਂ ਘੱਟੋ ਘੱਟ ਆਪਣੇ ਘਰ ਪਰਿਵਾਰ ਦਾ ਮਾਹੌਲ ਹੀ ਠੀਕ ਤਰੀਕੇ ਦੇ ਨਾਲ ਬਣਾਈਏ। ਬਾਹਰੋਂ ਜਿੰਨੀਆਂ ਮਰਜ਼ੀ ਟੈਨਸ਼ਨਾਂ ਹੋਣ, ਪਰ ਜਦੋਂ ਬੰਦਾ ਆਪਣੇ ਘਰ ਦੇ ਵਿੱਚ ਆਵੇ ਨਾ, ਤਾਂ ਘਰ ਵਿੱਚ ਆ ਕੇ ਉਹਨੂੰ ਸੁੱਖ ਦਾ ਸਾਹ ਆਵੇ, ਘਰ ਦੇ ਵਿੱਚ ਆ ਕੇ ਉਹਦਾ ਮਨ ਸ਼ਾਂਤ ਹੋ ਜਾਵੇ, ਉਹਦਾ ਮਨ ਖੁਸ਼ ਹੋ ਜਾਵੇ, ਉਹ ਬਾਹਰ ਦੀਆਂ ਸਾਰੀਆਂ ਟੈਨਸ਼ਨਾਂ ਪਰੇਸ਼ਾਨੀਆਂ ਭੁੱਲ ਜਾਵੇ। ਤਾਂ ਫਿਰ ਆਪਾਂ ਆਪਣੇ ਘਰ ਨੂੰ, ਆਪਣੇ ਘਰ ਦੇ ਮਾਹੌਲ ਨੂੰ ਕਿਸ ਤਰ੍ਹਾਂ ਖੁਸ਼ਨੁਮਾ ਬਣਾ ਸਕਦੇ ਹਾਂ, ਉਹਦੇ ਲਈ ਇਹ 4 ਕੰਮ ਕਰਨੇ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਸਾਡੇ ਘਰ ਦੀ ਸਾਫ਼ ਸਫਾਈ ਹੋਵੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੰਦਾ ਬਾਹਰੋਂ ਤਾਂ ਬੜਾ ਖੁਸ਼ ਹੁੰਦਾ ਹੈ, ਪਰ ਘਰ ਦੇ ਵਿੱਚ ਆਉਂਦਿਆਂ ਹੀ ਉਹਦਾ ਮਨ ਉਦਾਸ ਹੋ ਜਾਂਦਾ ਹੈ। ਜੇਕਰ ਘਰ ਦੇ ਵਿੱਚ ਹਰ ਥਾਂ ਤੇ ਗੰਦਗੀ ਫੈਲੀ ਆ, ਕੂੜਾ ਪਿਆ ਹੋਇਆ ਹੈ, ਘਰ ਦੀਆਂ ਚੀਜ਼ਾਂ ਖਿਲਰੀਆਂ ਪਈਆਂ ਨੇ, ਕੋਈ ਚੀਜ਼ ਇੱਧਰ ਡਿੱਗੀ ਹੋਈ ਹੈ, ਕੋਈ ਉੱਧਰ, ਤਾਂ ਮਨ ਉਦਾਸ ਹੋ ਜਾਵੇਗਾ, ਮਨ ਖਿੰਡ ਜਾਵੇਗਾ। ਪਰ ਜੇਕਰ ਘਰ ਸਾਫ਼ ਸੁਥਰਾ ਹੈ, ਘਰ ਦੀ ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਦੇ ਉੱਪਰ ਪਈ ਹੈ, ਤਾਂ ਕਈ ਵਾਰ ਬੰਦਾ ਬਾਹਰੋਂ ਉਦਾਸ ਹੁੰਦਾ ਹੈ, ਬਾਹਰੋਂ ਟੈਨਸ਼ਨਾਂ ਦੇ ਨਾਲ ਭਰਿਆ ਹੁੰਦਾ ਹੈ, ਪਰ ਘਰ ਦੇ ਵਿੱਚ ਆ ਕੇ ਇੱਕਦਮ ਸ਼ਾਂਤ, ਬੜਾ ਰਿਲੈਕਸ ਫੀਲ ਕਰਦਾ ਹੈ ਵੀ ਚਲੋ ਚੰਗੀ ਜਗ੍ਹਾ ਤੇ ਆ ਗਿਆ ਹਾਂ। ਤਾਂ ਪਹਿਲਾ ਕੰਮ ਤਾਂ ਘਰ ਦੇ ਵਿੱਚ ਸਾਫ਼ ਸਫਾਈ ਰੱਖਣੀ ਆ। ਦੂਸਰਾ ਕੰਮ, ਪਾਠ ਪੂਜਾ ਜ਼ਰੂਰ ਹੋਵੇ, ਭਾਵੇਂ ਕੋਈ ਕਿਸੇ ਵੀ ਧਰਮ ਦਾ, ਹਰ ਇੱਕ ਬੰਦੇ ਦੇ ਘਰ ਦੇ ਵਿੱਚ ਪਾਠ ਪੂਜਾ ਹੋਣੀ ਬਹੁਤ ਜ਼ਰੂਰੀ ਆ। ਜੇਕਰ ਆਪਾਂ ਸਿੱਖ ਧਰਮ ਦੇ ਵਿੱਚ ਆ ਤਾਂ ਸਾਡਾ ਫਰਜ਼ ਹੈ ਕਿ ਸਾਡੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੋਵੇ, ਫਿਰ japjisahib ਜੀ ਦਾ ਪਾਠ ਕਰਕੇ ਕੰਮਾਂ ਕਾਰਾਂ ਨੂੰ ਹੱਥ ਪਾਈਏ। ਭਾਵੇਂ ਕੋਈ ਔਰਤ ਆ, ਮਰਦ ਆ, ਸਵੇਰੇ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਤੇ japjisahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦਈਏ, ਤਾਂ ਦੇਖਣਾ ਸਾਡੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਬਰਕਤਾਂ ਆਪਣੇ ਆਪ ਹੀ ਵਧਦੀਆਂ ਜਾਣਗੀਆਂ। ਤਾਂ ਇਹ ਕੰਮ ਸਵੇਰੇ ਸਵੇਰ ਜ਼ਰੂਰ ਕਰਨਾ ਹੈ ਕਿ ਉੱਠ ਕੇ ਗੁਰਬਾਣੀ ਦਾ ਪਾਠ ਕਰੀਏ। ਤੀਸਰਾ ਕੰਮ, ਕਈ ਘਰਾਂ ਦੇ ਵਿੱਚ ਪੂਰਾ ਪਰਿਵਾਰ ਪਾਠ ਨਹੀਂ ਕਰ ਪਾਉਂਦਾ, ਬੱਚੇ ਪਾਠ ਨਹੀਂ ਕਰਦੇ ਜਾਂ ਕਈ ਸਿਆਣੇ ਵੀ ਪਾਠ ਨਹੀਂ ਕਰਦੇ, ਘਰ ਦਾ ਕੋਈ ਇੱਕ ਜਾਂ ਦੋ ਜੀ ਹੀ ਪਾਠ ਕਰਦੇ ਆ, ਤਾਂ ਉਹਨਾਂ ਦੇ ਭਲੇ ਦੇ ਲਈ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਜ਼ਰੂਰ ਲਗਾਓ, ਕਿਉਂਕਿ ਆਨੇ ਬਹਾਨੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਕੰਨਾਂ ਰਾਹੀਂ ਉਹਨਾਂ ਦੇ ਮਨ ਤੱਕ ਗੁਰਬਾਣੀ ਦਾ ਗਿਆਨ ਜ਼ਰੂਰ ਪਹੁੰਚੇ। ਗੁਰਬਾਣੀ ਦਾ ਕੋਈ ਵੀ ਸ਼ਬਦ ਜਿਸ ਵੇਲੇ ਵੀ ਉਹਨਾਂ ਦੇ ਮਨ ਅੰਦਰ ਵਸ ਗਿਆ, ਉਹਨਾਂ ਦਾ ਭਲਾ ਉਸੇ ਵੇਲੇ ਹੋ ਜਾਵੇਗਾ। ਤਾਂ ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਲਗਾ ਕੇ ਰੱਖੋ। sukhmanisahib ਜੀ ਦੀ ਬਾਣੀ ਦਾ ਪਾਠ ਜੇਕਰ ਤੁਸੀਂ ਆਪ ਕਰ ਸਕਦੇ ਹੋ ਤਾਂ ਬੜੀ ਵਧੀਆ ਗੱਲ ਹੈ, ਨਹੀਂ ਤਾਂ ਹਰ ਰੋਜ਼ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਦੀਆਂ 5 ਬਾਣੀਆਂ, ਫਿਰ sukhmani sahib ਜੀ ਦਾ ਪਾਠ, ਚਲਾ ਦਿਓ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਵੇਲੇ ਰਹਿਰਾਸ ਸਾਹਿਬ ਦਾ ਪਾਠ ਚਲਾਓ, ਗੁਰਬਾਣੀ ਦਾ ਕੀਰਤਨ ਚਲਾਓ। ਤਾਂ ਦੇਖਣਾ ਇੰਜ ਕਰਨ ਦੇ ਨਾਲ ਹੀ ਸਾਡੇ ਘਰ ਦਾ ਮਾਹੌਲ ਇੰਨਾ ਜ਼ਿਆਦਾ ਪੋਜ਼ੀਟਿਵ, ਇੰਨਾ ਪਵਿੱਤਰ ਹੋ ਜਾਵੇਗਾ ਨਾ ਕਿ ਮਨ ਨੂੰ ਸ਼ਾਂਤੀ ਮਿਲੇਗੀ। ਬਾਹਰੋਂ ਕੋਈ ਜੀਅ ਵੀ ਆਵੇਗਾ ਨਾ, ਉਹਨੂੰ ਵੀ ਇਸ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ ਵੀ ਇਸ ਘਰ ਦੇ ਵਿੱਚ ਐਸਾ ਕੀ ਆ ਵੀ ਆ ਕੇ ਇੱਥੇ ਸ਼ਾਂਤੀ ਸਕੂਨ ਮਹਿਸੂਸ ਹੋਇਆ ਹੈ। ਚੌਥਾ ਕੰਮ ਕਿ ਬੀਬੀਆਂ ਜਦੋਂ ਵੀ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਨਾ, ਉਸ ਵੇਲੇ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰੋ, ਕਿਉਂਕਿ ਸਿਆਣੇ ਕਹਿੰਦੇ ਆ, ਜਿਹਾ ਅੰਨ ਤੇਹਾ ਮਨ। ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਆ ਤਾਂ ਜੋ ਵੀ ਭੋਜਨ ਪ੍ਰਸ਼ਾਦਾ ਬਣਾਉਣ ਵਾਲੇ ਦੇ ਮਨ ਦੇ ਵਿੱਚ ਖਿਆਲ ਚੱਲਦੇ ਆ ਨਾ, ਉਹਦਾ ਪੂਰਾ ਪ੍ਰਭਾਵ ਭੋਜਨ ਪ੍ਰਸ਼ਾਦੇ ਦੇ ਉੱਤੇ ਪੈਂਦਾ ਹੈ। ਤੇ ਜੇਕਰ ਆਪਾਂ ਕੁਝ ਨਾ ਕੁਝ ਸੋਚਦੇ ਹੋਏ ਜਾਂ ਕੋਈ ਐਸੇ ਮਾੜੇ ਦ੍ਰਿਸ਼ ਨੂੰ, ਮਨ ਨੂੰ ਭਟਕਾਉਣ ਵਾਲੇ ਦ੍ਰਿਸ਼ ਦੇਖਦੇ ਹੋਏ ਭੋਜਨ ਪ੍ਰਸ਼ਾਦਾ ਬਣਾਵਾਂਗੇ ਜਾਂ ਕੋਈ ਐਸੀਆਂ ਗੱਲਾਂ ਸੁਣਦੇ ਹੋਏ, ਸੋਚਦੇ ਹੋਏ ਭੋਜਨ ਪ੍ਰਸ਼ਾਦਾ ਬਣਾਵਾਂਗੇ, ਤਾਂ ਫਿਰ ਉਹਦਾ ਹੀ ਪ੍ਰਭਾਵ ਪ੍ਰਸ਼ਾਦੇ ਦੇ ਉੱਪਰ ਜ਼ਰੂਰ ਪਵੇਗਾ। ਇਸ ਲਈ ਚੰਗਾ ਦੇਖੋ, ਚੰਗਾ ਸੁਣੋ ਤੇ ਚੰਗਾ ਸੋਚੋ ਤਾਂ ਸਾਡੇ ਨਾਲ ਚੰਗਾ ਹੋਵੇਗਾ। ਖਾਸ ਕਰਕੇ ਮਨ ਦੇ ਵਿੱਚ ਚੰਗੇ ਵਿਚਾਰ ਚੱਲਣ, ਗੁਰਬਾਣੀ ਦਾ ਪਾਠ। ਉਸ ਤੋਂ ਬਾਅਦ ਪੰਜਵੀਂ ਗੱਲ ਦੇਖੋ ਕਿ ਇੱਕ ਘਰ ਪਰਿਵਾਰ ਦੇ ਵਿੱਚ ਨਿਯਮ ਮਰਿਆਦਾ ਹੋਣੀ ਜ਼ਰੂਰੀ ਆ। ਕਿ ਆਪਾਂ ਤਾਂ ਕਹਿ ਦਿੰਦੇ ਆ ਕਿ ਹਰ ਇੱਕ ਬੰਦੇ ਨੂੰ ਆਪਣੇ ਮਨ ਮਰਜ਼ੀ ਦਾ ਫੈਸਲਾ ਕਰਨ ਦਾ ਹੱਕ ਹੋਣਾ ਚਾਹੀਦਾ ਹੈ। ਇਹ ਗੱਲ ਠੀਕ ਆ, ਪਰ ਜਿੱਥੇ ਇਸ ਚੀਜ਼ ਦੇ ਫਾਇਦੇ ਆ ਨਾ, ਉੱਥੇ ਨੁਕਸਾਨ ਵੀ ਜ਼ਰੂਰ ਹੋ ਸਕਦੇ ਆ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਤਰ੍ਹਾਂ ਦੇ ਪ੍ਰਭਾਵ ਸਾਨੂੰ ਦੇਖਣ ਨੂੰ ਮਿਲਦੇ ਆ। ਤਾਂ ਜੇਕਰ ਆਪਾਂ ਆਖੀਏ ਕਿ ਸਾਨੂੰ ਆਜ਼ਾਦੀ ਚਾਹੀਦੀ ਆ, ਬੱਚਿਆਂ ਨੂੰ ਵੀ ਆਪਾਂ ਆਜ਼ਾਦ ਕਰ ਦਿੱਤਾ, ਬੱਚੇ ਵੀ ਆਪਣੀ ਮਨਮਰਜ਼ੀ ਦੇ ਫੈਸਲੇ ਕਰ ਰਹੇ ਆ, ਤਾਂ ਉਹ ਗਲਤ ਸੰਗਤ ਵਿੱਚ ਫਸ ਸਕਦੇ ਆ, ਗਲਤ ਫੈਸਲਾ ਲੈ ਕੇ ਕਿਸੇ ਮੁਸੀਬਤ ਦੇ ਵਿੱਚ ਪੈ ਸਕਦੇ ਆ। ਇਸ ਕਰਕੇ ਘਰ ਦੇ ਵਿੱਚ ਇੱਕ ਜੀਅ ਐਸਾ ਹੋਣਾ ਚਾਹੀਦਾ ਹੈ ਜਿਹਨੂੰ ਪੁੱਛ ਕੇ ਆਪਾਂ ਹਰ ਇੱਕ ਕੰਮ ਕਰੀਏ, ਕਿਉਂਕਿ ਜਿਨ੍ਹਾਂ ਘਰਾਂ ਦੇ ਵਿੱਚ ਇਹ ਰੂਲ, ਇਹ ਨਿਯਮ ਲਾਗੂ ਕੀਤਾ ਹੋਇਆ ਹੈ, ਉਹ ਸੱਚੀ ਬੜੇ ਸੌਖੇ ਆ। ਇਹ ਸਾਨੂੰ ਹੀ ਲੱਗਦਾ ਹੈ ਇਹਦੀ ਬੰਦਾ ਮਨ ਮਰਜ਼ੀ ਦੇ ਫੈਸਲੇ ਕਰਕੇ ਸੌਖਾ ਹੋ ਜਾਵੇਗਾ, ਪਰ ਜਦੋਂ ਘਰ ਪਰਿਵਾਰ ਦੀ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ ਨਾ, ਉੱਥੇ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਕਾਸ਼ ਘਰ ਦਾ ਕੋਈ ਸਿਆਣਾ ਹੋਵੇ ਜਿਹੜਾ ਸਾਨੂੰ ਸਹੀ ਰਾਹ ਦਿਖਾ ਸਕੇ। ਤਾਂ ਇਸ ਲਈ ਘਰ ਪਰਿਵਾਰ ਦੇ ਵਿੱਚ ਕੋਈ ਐਸਾ ਜੀਅ ਜ਼ਰੂਰ ਹੋਵੇ ਜਿਹਨੂੰ ਪੁੱਛ ਕੇ ਬਾਕੀ ਪਰਿਵਾਰ ਦੇ ਸਾਰੇ ਜੀਅ ਹੀ ਉਹਦੀ ਸਲਾਹ ਲੈ ਕੇ ਕੰਮ ਕਰਨ। ਕੰਮ ਭਾਵੇਂ ਆਪਣੀ ਮਨ ਮਰਜ਼ੀ ਦਾ ਕਰੇ, ਪਰ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਸਲਾਹ ਲਿਆਂ ਬੰਦਾ ਛੋਟਾ ਨਹੀਂ ਹੁੰਦਾ। ਪਰ ਜਦੋਂ ਆਪਾਂ ਆਪਣੇ ਬਜ਼ੁਰਗਾਂ ਦੀ, ਮਾਪਿਆਂ ਦੀ ਸਲਾਹ ਲੈਂਦੇ ਹਾਂ, ਤਾਂ ਇੱਕ ਉਹਨਾਂ ਦੇ ਮਨ ਨੂੰ ਬੜਾ ਚੰਗਾ ਲੱਗਦਾ ਹੈ ਤੇ ਦੂਜਾ ਬਜ਼ੁਰਗਾਂ ਤੋਂ ਕਈ ਵਾਰ ਵਧੀਆ ਸਲਾਹ ਮਿਲ ਜਾਂਦੀ ਆ, ਤੇ ਸਲਾਹ ਦੇ ਨਾਲ ਨਾਲ ਆਸ਼ੀਰਵਾਦ ਵੀ ਮਿਲੇਗਾ।
ਫਿਰ ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਲਾਜ਼ਮੀ ਹੋ ਜਾਂਦੀ ਹੈ। ਜਿੱਥੇ ਬਜ਼ੁਰਗਾਂ ਦੀ ਸਲਾਹ ਹੋਵੇ, ਬਜ਼ੁਰਗਾਂ ਦਾ ਆਸ਼ੀਰਵਾਦ ਹੋਵੇ, ਉਹਨਾਂ ਦੀ ਖੁਸ਼ੀ ਹੋਵੇ, ਤਾਂ ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਤਾਂ ਇਹ ਕੁਝ ਕੁ ਗੱਲਾਂ ਨੇ, ਜੇਕਰ ਆਪਾਂ ਆਪਣੇ ਘਰ ਪਰਿਵਾਰ ਦੇ ਵਿੱਚ ਲਾਗੂ ਕਰ ਲੈਂਦੇ ਹਾਂ ਤਾਂ ਸਾਡੇ ਘਰ ਦਾ ਮਾਹੌਲ ਬੜਾ ਸੋਹਣਾ ਬਣਿਆ ਰਹੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਰਕਤ ਹਮੇਸ਼ਾ ਸਾਡੇ ਘਰ ਵਿੱਚ ਬਣੀ ਰਹੇਗੀ, ਕਿਉਂਕਿ ਘਰ ਦੀਆਂ ਬਰਕਤਾਂ, ਘਰ ਦੀਆਂ ਖੁਸ਼ੀਆਂ ਘਰ ਦੇ ਜੀਆਂ ਦੇ ਸਿਰ ਤੇ ਆ। ਜਿੰਨਾ ਹੀ ਘਰ ਦੇ ਜੀਅ ਤੰਦਰੁਸਤ ਰਹਿਣਗੇ, ਖੁਸ਼ ਰਹਿਣਗੇ, ਓਨਾ ਹੀ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਕਰ ਲੈਣਗੇ। ਕੰਮਾਂ ਨੂੰ ਵਧੀਆ ਕਰਨਗੇ ਤਾਂ ਪੈਸੇ ਦੀ ਤਾਂ ਦਿੱਕਤ ਆ ਹੀ ਨਹੀਂ ਸਕਦੀ। ਸੋ ਮੁੱਕਦੀ ਗੱਲ ਇਹ ਹੈ ਕਿ ਜੇਕਰ ਇਹ ਵਿਚਾਰਾਂ ਤੁਹਾਨੂੰ ਚੰਗੀਆਂ ਲੱਗੀਆਂ ਨੇ ਤਾਂ ਆਪਾਂ ਆਪਣੇ ਘਰ ਦੇ ਵਿੱਚ ਅਪਣਾ ਸਕਦੇ ਹਾਂ, ਕਿਉਂਕਿ ਆਖਰੀ ਫੈਸਲਾ ਤਾਂ ਤੁਹਾਡਾ ਹੀ ਆ। ਘਰ ਤੁਹਾਡਾ ਹੈ, ਪਰਿਵਾਰ ਤੁਹਾਡਾ ਹੈ, ਘਰ ਦੇ ਜੀਆਂ ਦੇ ਸੁਭਾਅ ਬਾਰੇ ਤੁਹਾਨੂੰ ਪਤਾ ਹੈ, ਤਾਂ ਫੈਸਲਾ ਤੁਹਾਡਾ ਹੈ। ਇਹ ਤਾਂ ਸਿਰਫ ਮੈਂ ਆਪਣੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕੀਤੇ ਆ। ਜੇ ਚੰਗੇ ਲੱਗਣ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਤਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।